ਸੋ ਕਹੋ ਟਲ ਗੁਰ ਸੇਵੀਐ ਕਹਿਨ ਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰ ਸਹਉ ਕੁਰ ਸਹਉ ਝਟੀਐ ਤੋ ਦ ਡ ਠ ਸਚ ਪਾਤਸ਼ਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸਚ ਪਾਤਸ਼ਾ ਸਿਰ ਸ਼ਾਹ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਈ ਐ ਸਭਨਾਂ ਦਾ ਵੀ ਸੱਜਣ ਸਚਾ ਪਤ ਸਾਹੂ ਸਰਸ਼ੰਦ ਸਾਹੋ ਜਿਸ ਪਾਸ ਬਹਿਠਿਆ ਸੋਹੀਏ ਸਭ ਨਾ ਦਾਵੇ ਸਤਨਾਮ ਸ਼ਰੀ ਰੋਸ਼ਨ ਕੀ ਜੈ ਅੰਮ੍ਰਿਤ ਪੀਜੈ ਰਹਿਣ ਨਹੀਂ ਸੰਸਾਰੇ ਰਾਜੈ ਗਚਾਰੇ ਰੋਸਨਾ ਕੀ ਜੈ ਅੰਮ੍ਰਿਤ ਪੀਜੈ ਰਹਿਣ ਨਹੀ ਸੰਸਾਰੇ ਰਾਜੇ ਰਾਏ ਰੰਗ ਨਹੀਂ ਰਹਿਣਾ ਆਏ ਜਾਏ ਯੁਗ ਚਾਰੇ ਰਹਿਣ ਕਹਿਣ ਤੇ ਰਹੈ ਨਾ ਕੋਈ ਕਿਸ ਪਹਿ ਕਰਾਂ ਬੇਨੰਤੇ ਏਕ ਸਬਦ ਰਾਮ ਨਾਮ ਨਿਰੋਧਰ ਗੁਰਦੇਵ ਪਤ ਮਤੇ ਲਾ ਜਮਰੰਤੀ ਮਾਰ ਗਈ ਕੋਗਟ ਖੋਲ ਚੱਲੀ ਸਾਸ دیوانی باورے ਸਿਰ ਤੇ ਸੰਕਟ ਲੇ ਰੇਮ ਬੁਲਾਇਰ ਲਿਸੋ ਮਨਮਹਿ ਸਬਦ ਅਨੰਦ ਲਾਲ ਰਤੀ ਲਲੀ ਭਾਈ ਗੁਰਮੁਖ ਭੈ ਨ ਚੰਦ ਲਾਹ ਨਾਮ ਰਤਨ ਜਪ ਸਾਰ ਲਭ ਲੋਭ ਬੁਰਾ ਅਹੰਕਾਰ ਚੜੀ ਲਾਇ ਤਬਰ ਮਨ ਮੁਖ ਅੰਦਾ ਮੁਗਦ ਗਵਾਰ ਲਾਹੇ ਕਾਰਣ ਆਇਆ ਜਗ ਹੋਏ ਜੋਰ ਗਾਇ ਠ ਗਾਇ ਠਗ ਲਾ ਨਾਮ ਪੂ ਜੀਵੇ ਸਾਹੋ ਨਾਨਕ ਸਚੀ ਪਤ ਸੱਚ ਪਾਤ ਸਾਹੋਂ ਆਏ ਵੇ ਗੂਤਾ ਜਗ ਜਮ ਪੰਥ ਆਏ ਨਾਮ ੇਟਣ ਕੋ ਸਮ ਰਥ ਆਥ ਸੈਲ ਨੀਚ ਕਰ ਹੋਏ ਆਥ ਦੇਖ ਨਿਵਜਿਸ ਦੋਏ ਆਥ ਹੋਏ ਤਾ ਮੁਗਦ ਸਿਆਨਾ ਭਗਤ ਬਿਹੂਨਾ ਜਗ ਬੋਰਾਨਾ ਸਭ ਮਹਿ ਵਰਤੈ ਏਕੋ ਸੋਏ ਜਿਸਨੋ ਕਿਰਪਾ ਕਰੇ ਤਿਸ ਪਰਗਟ ਹੋਏ جگ جگ تھا نرویر جانم مرن نہیں تندا تو آ پیہ آپ ਉਪ ਉਪਾਏ ਆਪੇ ਕਟថាਪ ਆਪਿ ਆਗੋਚਰ ਧੰਦ ਲੋਈ ਜੋਗ ਜੁਗਤ ਜਗ ਜੀਵਨ ਸੋਈ ਕਿਰਿਆ ਚਾਰ ਸੱਚ ਸੁਖ ਹੋਈ ਨਾਮ ਵਹਿਣ ਮੁਕਤ ਕਿਵ ਹੋਈ ਕਿਰਿਆ ਚਾਰ ਸੱਚ ਸੁਖ ਹੋਈ ਨਾਮ ਵਿਹੂੜਾ ਮੁਕਤ ਕੇ ਵਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੋਸਨਾ ਕੀਜੈ ਅੰਮ੍ਰਿਤ ਪੀਜੈ ਰਹਿਣ ਨਹੀ ਸੰਸਾਰੇ ਰਾਜੇ ਰਾਏ ਰੰਕ ਨਹੀਂ ਰਹਿਣਾ ਆਏ ਜਾਏ ਜੁਗ ਚਾਰੇ RAM ਕਲੀ ਮਹੱਲਾ ਪਹਿਲਾ ਦੱਖਣੀ ਓਮ ਕਾਰ